ਸੋ ਬਾਈ ਜੀ, ਭੈਣਾਂ ਦੇ ਫਾਇਦਾ ਕਰੀ ਜਾਂਦੇ ਹੋ, ਇੱਕ ਸੂਟ ਨਾਲ ਇੱਕ ਸੂਟ ਫ੍ਰੀ ਦੇਈ ਜਾਂਦੇ ਹੋ। ਸਾਡੇ ਭਰਾ ਬੜੇ ਗੁੱਸੇ ਹੋ ਗਏ, ਕਹਿੰਦੇ Uncle Om ਵਾਲੇ ਪੱਖਪਾਤ ਕਰਨ ਲੱਗ ਪਏ, ਭੈਣਾਂ ਨੂੰ ਇੱਕ ਸੂਟ ਨਾਲ ਇੱਕ ਸੂਟ ਫ੍ਰੀ ਤੇ ਕੁੜਤੇ ਪਜਾਮੇ ਕੋਟ ਪੈਂਟ 'ਚ ਕਹਿੰਦੇ ਸਾਡੀਆਂ ਲੁੱਟਾਂ ਹੋਈ ਜਾਂਦੀਆਂ, ਅਸੀਂ ਜਾਈਏ ਕਿੱਥੇ?
ਕਿੱਥੇ ਨਹੀਂ ਜਾਣਾ, ਬਾਘੇਪੁਰਾਣੇ ਆਣਾ Uncle Om ਤੇ ਤੁਹਾਨੂੰ ਮਿਲੂਗਾ ਫਾਇਦਾ। ਮੇਰੇ ਵੀਰਾਂ ਲਈ ਨਵਾਂ ਆਫਰ ਸਤਾਈ ਤਰੀਕ ਤੱਕ, ਐਤਵਾਰ ਨੂੰ ਸ਼ਾਮ ਨੂੰ ਸੱਤ ਵਜੇ ਤੱਕ ਆਫਰ ਲਗਾਉਣ ਜਾ ਰਹੇ ਹਾਂ। ਦੇਖੋ ਕੁੜਤਾ ਪਜਾਮਾ ਕੈਡਨੀ, ਸੀਆਰਾਮ, ਰੇਮੰਡ, ਸਾਰੇ ਬ੍ਰਾਂਡ ਤੁਹਾਨੂੰ ਮਿਲਣਗੇ, ਜਿਹੜਾ ਮਰਜ਼ੀ ਬ੍ਰਾਂਡ ਲਓ। ਆ ਦੇਖੋ ਕੈਡਨੀ ਦੇ ਬ੍ਰਾਂਡ ਹੈ, ਸੀਆਰਾਮ ਦਾ ਬ੍ਰਾਂਡ ਹੈ ਕੈਡਨੀ, ਤੁਸੀਂ ਚੈੱਕ ਕਰੋ, ਹਰ ਕੰਪਨੀ ਦਾ ਮਾਲ ਤੁਹਾਨੂੰ ਇੱਥੇ ਮਿਲੂਗਾ।
ਸੀਆਰਾਮ।
ਜਿਹੜਾ ਮਰਜ਼ੀ ਇੱਕ ਕੁੜਤਾ ਪਜਾਮਾ ਲਓ, ਉਹਦੇ ਨਾਲ ਇੱਕ ਕੁੜਤਾ ਪਜਾਮਾ ਸਾਡੇ ਕਲਰ ਲੈ ਲਓ ਚਾਹੇ ਵਾਈਟ ਲੈ ਲਓ। ਆਹ ਵਾਲਾ ਕੁੜਤਾ ਪਜਾਮਾ ਜਿਹਦੇ ਤੇ ਕੀ ਆਹ ਸਟਿੱਕਰ ਲੱਗਿਆ, ਬ੍ਰਾਂਡ ਲੱਗਿਆ, ਇਹ ਵਾਲਾ ਕੁੜਤਾ ਪਜਾਮਾ ਤੁਹਾਨੂੰ ਫ੍ਰੀ ਮਿਲੂਗਾ। ਸਾਰੇ ਕੁੜਤੇ ਪਜਾਮੇ, ਜਿਹੜਾ ਵੀ ਕੁੜਤਾ ਪਜਾਮਾ ਲਓ ਉਹਦੇ ਨਾਲ ਇੱਕ ਕੁੜਤਾ ਪਜਾਮਾ ਤੁਹਾਨੂੰ ਫ੍ਰੀ ਦਿੱਤਾ ਜਾਊਗਾ ਸਤਾਈ ਤਰੀਕ ਸ਼ਾਮ ਨੂੰ ਸੱਤ ਵਜੇ ਸੰਡੇ ਤੱਕ।
ਮਤਲਬ ਇੱਕ ਇੱਕ ਕੁੜਤਾ ਪਜਾਮਾ ਲੈ ਜਾਓ, ਦੂਜਾ ਫ੍ਰੀ। ਆਹ ਤਾਂ ਧਾਂਕਾ ਤੁਸੀਂ ਲਾਤੀਆਂ, ਆਹ ਲਾਈ ਧਾਂਕ, ਇਹਦਾ ਵੀ ਦੱਸੋ ਨਾ ਕੀ ਕਰਨਾ।
ਇਹ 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 ਇੱਕ ਆਫਰ ਹੋਰ ਦਿੱਤੀ ਹੈ ਤਗੜ ਸਾਹਿਬ ਜੀ, ਇਹ ਲੈਣੇ ਹੈ ਜੇ ਤੁਸੀਂ ਫ੍ਰੀ ਲੈਣਾ ਉਸ ਕਿਸੇ ਵੀ ਕੁੜਤੇ ਪਜਾਮੇ ਨਾਲ ਇਹ ਵਾਲੇ ਦੋ ਕੁੜਤੇ ਪਜਾਮੇ ਫ੍ਰੀ।
ਦੇਖੋ, ਆਹ ਤਾਂ ਬਹੁਤ ਵੱਡਾ ਫਾਇਦਾ। Uncle Om Moga Road Baghapurana ਆ ਜਾਓ, ਜਿਹੜਾ ਮਰਜ਼ੀ ਕੁੜਤਾ ਪਜਾਮਾ ਖਰੀਦੋ, ਇੱਕ ਕੁੜਤੇ ਪਜਾਮੇ ਦੇ ਨਾਲ ਦੋ ਕੁੜਤੇ ਪਜਾਮੇ ਫ੍ਰੀ ਲੈ ਜਾਓ।
ਭਾਜੀ ਆਹ ਦੇਖੋ ਸ਼ਰਟਾਂ ਦੇ ਡਿਜ਼ਾਈਨ ਦੇਖੋ ਤੁਸੀਂ, ਕਿੰਨੀਆਂ ਸ਼ਰਟਾਂ ਪਈਆਂ। ਇੱਕ ਸ਼ਰਟ ਨਾਲ ਇੱਕ ਸ਼ਰਟ ਫ੍ਰੀ ਹੈ ਜੀ, ਜਿਹੜੀ ਮਰਜ਼ੀ ਸ਼ਰਟ ਲਓ, ਜਿੰਨੀ ਵੀ ਸ਼ਰਟ ਤੁਸੀਂ ਲਓਗੇ ਇੱਕ ਸ਼ਰਟ ਨਾਲ ਇੱਕ ਸ਼ਰਟ ਫ੍ਰੀ ਮਿਲੂਗੀ, ਇੱਕ ਪੈਂਟ ਨਾਲ ਇੱਕ ਪੈਂਟ ਫ੍ਰੀ ਮਿਲੂਗੀ। ਤੁਸੀਂ ਪੈਂਟ ਮੀਨਸ ਪੈਂਟ ਦਾ ਕੱਪੜਾ, ਸ਼ਰਟ ਦਾ ਕੱਪੜਾ, ਸ਼ਰਟ ਦਾ ਕੱਪੜਾ ਜੇ ਤੁਸੀਂ ਇੱਕ ਇੱਕ ਸ਼ਰਟ ਆਹ ਲੈਂਦੇ ਹੋ, ਸ਼ਰਟ ਦਾ ਕੱਪੜਾ ਲੈਂਦੇ ਹੋ ਤੇ ਉਹਦੇ ਨਾਲ ਤੁਸੀਂ ਆਹ ਵਾਲਾ ਸ਼ਰਟ ਦਾ ਕੱਪੜਾ ਫ੍ਰੀ ਲੈ ਸਕਦੇ ਹੋ।
ਹੂੰ
ਕੋਈ ਵੀ ਕਲਰ, ਕੋਈ ਵੀ ਡਿਜ਼ਾਈਨ। ਸਾਡੇ ਸ਼ਹਿਰ ਦੇ ਨੇੜੇ ਤੇੜੇ ਜਿਹੜੇ ਸ਼ਹਿਰ ਹੈ ਉੱਥੇ ਕੋਟ ਪੈਂਟ ਕੁੜਤੇ ਪਜਾਮਿਆਂ ਦੇ ਵਿੱਚ ਬਹੁਤ ਵੱਡੀ ਲੁੱਟ ਹੁੰਦੀ ਹੈ, ਉਹ ਅਸੀਂ ਤਿੰਨ ਚਾਰ ਸਾਲਾਂ ਤੋਂ ਬਹੁਤ ਘਟਾਤੀ ਹੈ, ਸਾਡੇ ਕਰਕੇ ਰੇਟ ਬਾਜ਼ਾਰ ਦੇ ਵਿੱਚ ਬਹੁਤ ਡਾਊਨ ਹੋਏ ਹੈ।
ਹੂੰ
ਸਟਿਚਿੰਗ ਸਾਡੀ ਅੱਠ ਦਸ ਦਿਨ ਦੇ ਲਈ ਬੰਦ ਹੈ।
ਹੂੰ
ਸਟਿਚਿੰਗ ਇੱਕ ਤਰੀਕ ਇੱਕ ਅਗਸਤ ਤੱਕ ਸਾਡੀ ਸਟਿਚਿੰਗ ਬੰਦ ਹੈ। ਫੈਕਟਰੀ ਸਾਡੀ ਕਲਰ ਹੋ ਰਹੀ ਹੈ, ਉੱਥੇ ਸਾਡਾ ਕਲਰ ਚੱਲ ਰਿਹਾ, ਪੇਂਟ ਤਿਆਰੀ ਚੱਲ ਰਹੀ ਹੈ ਸੀਜ਼ਨ ਦੇ ਲਈ।
ਪੂਰੀ ਤਿਆਰੀ ਚੱਲ ਰਹੀ ਹੈ ਸੀਜ਼ਨ ਲਈ।
ਆਫਰ ਇਹ ਹੈ ਜੀ, ਜਿਹੜਾ ਵੀ ਤੁਸੀਂ ਕੱਪੜਾ ਲਓਗੇ, ਜਿੰਨੇ ਐਮ ਆਰ ਪੀ ਵਾਲਾ ਕੋਟ ਪੈਂਟ ਦਾ ਜਿਹੜਾ ਵੀ ਟੂ ਪੀਸ ਥ੍ਰੀ ਪੀਸ ਜੋ ਵੀ ਲਓਗੇ, ਅਗਰ ਤੁਸੀਂ ਥ੍ਰੀ ਪੀਸ ਲਿੱਤਾ ਤਾਂ ਤੁਹਾਨੂੰ ਥ੍ਰੀ ਪੀਸ ਫ੍ਰੀ ਹੈ, ਟੂ ਪੀਸ ਲਿੱਤਾ ਤਾਂ ਤੁਹਾਨੂੰ ਟੂ ਪੀਸ ਦਾ ਕੱਪੜਾ ਨਾਲ ਫ੍ਰੀ ਹੈ, ਉਸ ਰੇਂਜ ਦਾ ਹੀ ਹੋਣਾ ਚਾਹੀਦਾ।
ਜਿਹੜਾ ਮਰਜ਼ੀ ਬ੍ਰਾਂਡ ਲੈ ਲਈਏ, ਚਾਹੇ ਸੀਐਨਓ ਲੈ ਲਈਏ, ਰੇਮੰਡ ਲੈ ਲਈਏ।
ਭਾਜੀ ਸੀਆਰਾਮ, ਰੇਮੰਡ, ਕੈਡਨੀ ਜੋ ਮਰਜ਼ੀ ਲਓ। ਆਹ ਟਵੀਟ ਦਾ ਮਾਲ ਹੈ, ਜੈਕਟਾਂ ਬਣਦੀਆਂ ਪੂਰੇ ਸੀਜ਼ਨ ਦੇ ਵਿੱਚ। ਅੱਜ ਤੁਹਾਨੂੰ ਬਹੁਤ ਵੱਡੀ ਆਫਰ ਦੇਣ ਜਾ ਰਹੇ ਹਾਂ, ਇੱਕ ਜੈਕਟ ਦੇ ਨਾਲ ਇੱਕ ਜੈਕਟ ਦਾ ਕੱਪੜਾ ਫ੍ਰੀ ਮਿਲਾਂਗੇ, ਇੱਕ ਕੱਪੜੇ ਜੈਕਟ ਦੇ ਨਾਲ ਇੱਕ ਕੱਪੜਾ ਜੈਕਟ ਦਾ ਤੁਹਾਨੂੰ ਫ੍ਰੀ ਦੇਵਾਂਗੇ।
ਭਾਜੀ ਪ੍ਰੀਮੀਅਮ ਕੁਆਲਿਟੀ ਹੈ ਇਹ।
ਇਹ ਪ੍ਰੀਮੀਅਮ ਹੀ ਹੁੰਦੀ ਹੈ ਭਾਜੀ। ਸਾਡੇ ਕੋਲ ਹੋਲੈਂਟਰੀ ਦਾ ਬ੍ਰਾਂਡ ਹੈ, ਬਹੁਤ ਵੱਡਾ ਬ੍ਰਾਂਡ ਹੈ, ਚੈੱਕ ਕਰੋ ਤੁਸੀਂ, ਹੋਲਮਾਰਕ ਲੱਗਿਆ।
ਜਿਨ੍ਹਾਂ ਨੇ ਨਵਾਂ ਕੰਮ ਸ਼ੁਰੂ ਕਰਨਾ ਹੈਗਾ ਜਾਂ ਤੁਸੀਂ ਆਲਰੇਡੀ ਦੁਕਾਨਦਾਰ ਹੈਗੇ ਆ ਤੇ ਤੁਸੀਂ ਆ ਜਾਓ, ਤੁਹਾਨੂੰ ਸਿੱਧੋ ਸਿੱਧਾ ਅੱਧੇ ਰੇਟਾਂ ਤੇ ਕੱਪੜਾ ਮਿਲ ਰਿਹਾ ਹੈ।
ਬਾਈ ਸੱਤ ਦੋ ਹਜ਼ਾਰ ਪੱਚੀ ਟੂ ਸਤਾਈ ਸੱਤ ਦੋ ਹਜ਼ਾਰ ਪੱਚੀ ਤੱਕ ਸੱਤ ਵਜੇ ਸ਼ਾਮ ਤੱਕ ਲੱਗੂਗੀ ਸੇਲ। ਤੁਸੀਂ ਆ ਜਾਓ Uncle Om ਤੇ ਬਾਘੇ ਪੁਰਾਣੇ। ਆ ਲਾਤੀ ਮੋਹਰ Uncle Om ਦਾ, ਸਮਝੋ ਲੱਗੀ ਸਟੈਂਪ। ਆ ਲਓ, ਤੁਸੀਂ ਆਉਣਾ ਹੈ ਤੱਗੜ ਸਾਹਿਬ, ਤੁਹਾਨੂੰ ਵੀ ਫ੍ਰੀ ਦੇਵਾਂਗੇ।
ਦੇਖੋ ਜੀ, ਵਾਈਟ ਰੰਗ ਦਾ ਪੇਪਰ, ਲਾਲ ਰੰਗ ਦੀ ਮੋਹਰ ਤੇ ਹਰੇ ਰੰਗ ਨਾਲ ਗੌਰਵ ਖੁਰਾਣਾ ਨੇ ਸਾਈਨ ਕਰਕੇ ਦੇਤੇ ਆ। ਹੁਣ ਛੇਤੀ ਤੁਸੀਂ ਆ ਜਾਓ। ਇੱਕ ਗੱਲ ਯਾਦ ਰੱਖਿਓ, ਸਤਾਈ ਜੁਲਾਈ ਤੋਂ ਪਹਿਲਾਂ ਪਹਿਲਾਂ, ਬਾਅਦ ਜੇ ਆਫਰ ਹੈਗੀ ਨਹੀਂ ਹੈਗੀ ਉਹਦੀ ਕੋਈ ਕਮਿਟਮੈਂਟ ਨਹੀਂ। ਦੋ ਸੌ ਉਣੰਜਾ ਰੁਪਏ, ਇਹ ਪੰਜ ਸੌ ਰੁਪਏ ਦੀ ਟੀ-ਸ਼ਰਟ ਆ ਵੈਸੇ ਬਾਜ਼ਾਰ 'ਚ ਇਹ।
ਇਹ ਬਾਜ਼ਾਰ 'ਚ ਜਿੰਨੇ ਦੀ ਵੀ ਹੈ, ਦੋ ਸੌ ਉਣੰਜਾ ਦੀ ਟੀ-ਸ਼ਰਟ ਹੈ।
ਚੱਕ ਦਿਓ ਫੱਟੇ ਫੇ।
ਇਹ ਦੋ ਟੀ-ਸ਼ਰਟਾਂ ਨਾਲ ਇੱਕ ਟੀ-ਸ਼ਰਟ ਫ੍ਰੀ ਹੈ, ਦੋ ਟੀ-ਸ਼ਰਟਾਂ ਨਾਲ ਇੱਕ ਟੀ-ਸ਼ਰਟ ਫ੍ਰੀ ਹੈ।
ਭਾਜੀ, ਇਹ ਤਾਂ ਉਦਾਂ ਹੀ ਅੱਧੇ ਰੇਟਾਂ ਹੀ ਸੀ ਪਹਿਲਾਂ ਹੀ।
ਲੇਕਿਨ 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 ਮਾਲ ਥੋੜ੍ਹਾ ਜਿਹਾ ਹੀ ਹੈ, ਜਿੰਨਾ ਕੁ ਹੈਗਾ ਉਨਾ ਕੁ ਅਸੀਂ ਦੇ ਦਿਆਂਗੇ।
ਚਾਹੇ ਗੱਭਰੂ ਵਾਲੀ ਲੈ ਜਾਓ, ਚਾਹੇ ਤੁਸੀਂ ਲੈ ਜਾਓ ਅਮਰੀਕਾ ਵਾਲੀ, ਚਾਹੇ ਤੁਸੀਂ ਲੈ ਜਾਓ ਕੈਨੇਡਾ ਵਾਲੀ। ਹੁਣ ਮਾਮੇ ਤੋਂ, ਫੁੱਫੜ ਤੋਂ, ਭੂਆ ਤੋਂ, ਚਾਚੇ ਤੋਂ ਬਾਹਰੋਂ ਕੱਪੜੇ ਮੰਗਵਾਉਣ ਦੀ ਲੋੜ ਨਹੀਂ। ਖਾਸ ਤੌਰ ਤੇ ਟੀ-ਸ਼ਰਟਾਂ Uncle Om ਤੇ ਕੌਡੀਆਂ ਦੇ ਭਾਅ ਰੇਟ ਕਰ ਦਿੱਤੇ ਆ।